ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Harman bathinda aala Facebook page ਤੇ ਤੁਹਾਡਾ ਸਵਾਗਤ ਹੈ ਜੀ ਤੇ YouTube channel ਆ ਜੀ ਆਪਣਾ ਹਰਮਨ ਚੌਕੇ ਵਾਲਾ ਪੀ ਬੀ ਜ਼ੀਰੋ ਤਿੰਨ। ਜੇਕਰ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਆਪਣਾ ਪੇਜ ਨੂੰ ਫੋਲੋ ਕਰੋ ਤੇ YouTube ਤੇ ਦੇਖ ਰਹੇ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰਿਓ ਜੀ। ਅੱਜ ਪਿੰਡ ਤਾਜੋਕੇ ਤਪਾ ਮੰਡੀ ਦੇ ਨੇੜੇ ਪੈਂਦਾ ਜੀ, ਦਸਵੀਂ ਤੇ ਅਸੀਂ ਬਾਬਾ ਪੰਜਾਬ ਦੇ, ਤੇ ਇੱਥੇ ਦਸਵੀਂ ਭਰਦੇ ਜੀ ਆਏ ਮਹੀਨੇ। ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਭੂਤ ਪ੍ਰੇਤ ਤੋਂ ਕੋਈ ਪਰੇਸ਼ਾਨ ਹੈ ਤਾਂ ਬਾਬਾ ਇੱਥੇ ਆਓ ਜੀ, ਸੁੱਖਾਂ ਸੁੱਖ ਕੇ ਜਾਓ ਤੇ ਤੁਹਾਨੂੰ ਇਸ ਤੋਂ ਇਸ ਗੱਲ ਤੋਂ ਛੁਟਕਾਰਾ ਛੁਟਕਾਰਾ ਮਿਲ ਜੂਗਾ। ਤੇ ਬਾਕੀ ਬਾਕੀ ਤੁਸੀਂ ਕਰੋ ਦਰਸ਼ਨ। ਗੁਰਦੁਆਰਾ ਸਾਹਿਬ ਵੀ ਬਣੇ ਹੋਏ ਹਨ ਤੇ ਬਾਬਾ ਜੀ ਦਾ ਸਥਾਨ ਵੀ ਬਣਿਆ। ਸ਼ਹੀਦਾਂ ਦੀ ਜਗ੍ਹਾ ਫੋਟੋਆਂ ਲੱਗੀਆਂ ਸਾਰੀਆਂ ਤਕਰੀਬਨ ਤੇ ਬਾਬਾ ਜੀ ਦੇ ਸਮਾਧ ਦੇ ਲਵੇ ਲਵੇ ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ ਜੀ। ਆਹ ਜੀ ਇੱਥੇ ਇਸ ਜਗ੍ਹਾ ਤੇ ਉੱਤੇ ਟੂਟੀਆਂ 'ਚ ਪਾਣੀ ਭਰ ਕੇ ਆਉਣਾ ਹੈ ਤੇ ਆਪਦੇ ਘਰ ਦੇ ਵਿੱਚ ਸਾਰੇ ਛਿੱਟੇ ਮਾਰੋ, ਜੋ ਵੀ ਕੋਈ ਇੱਲ ਬਲਾ, ਕੋਈ ਵਾਧੂ ਘਾਟੂ ਜਾਂ ਗ੍ਰਹਿ ਕਲੇਸ਼ ਸਭ ਨਸ਼ਟ ਹੋ ਜਾਊਗਾ ਜੀ। ਬਾਬਾ ਜੀ ਦੇ ਸੁੱਖਾਂ ਸੁੱਖੋ ਤੇ ਇੱਥੇ ਬਾਬਾ ਜੀ ਦਾ ਪਾਣੀ ਭਰਿਆ ਜਾਂਦਾ, ਬਚਨ ਹੋ ਜੇ ਬਾਬਾ ਪੰਜਾਬ ਜੀ ਦੇ ਇੱਥੋਂ ਕੋਈ ਤੁਹਾਡੇ ਕੋਲ ਗਲਤ ਸ਼ੈ ਨਹੀਂ ਰਹੂਗੀ। ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ। ਪਿੰਡ ਤਾਜੋਕੇ ਨੇੜੇ ਤਪਾ, ਜ਼ਿਲ੍ਹਾ ਬਰਨਾਲਾ ਪੈਂਦਾ ਜੀ। ਸੋ ਕਰੋ ਜੀ ਦਰਸ਼ਨ। ਇੱਧਰ ਗੁਰਦੁਆਰਾ ਸਾਹਿਬ ਹਨ। ਬਹੁਤ ਉੱਚਾ ਲੰਬਾ ਨਿਸ਼ਾਨ ਸਾਹਿਬ ਬਣਿਆ ਹੋਇਆ ਜੀ। ਆਹ ਹੈ ਗੁਰੂ ਘਰ ਦੀ ਇਮਾਰਤ, ਬਹੁਤ ਸੁੰਦਰ ਇਮਾਰਤ ਹੈ। ਕਰੋ ਜੀ ਸੰਗਤਾਂ ਦੇ ਦਰਸ਼ਨ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਨ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ। ਇੱਥੇ ਕੋਈ ਵੀ ਗਲਤ ਫਲਤ ਇੱਲ ਬਲਾ ਜਾਂ ਕਿਸੇ ਨੇ ਟੂਣਾ ਟਾਮਣ ਜਾਂ ਕਰਿਆ ਨਾ ਬਾਈ, ਇੱਥੇ ਸਭ ਕੁਛ ਸਹੀ ਹੁੰਦਾ ਯਾਰ, ਕਿਸੇ ਤੇ ਕੋਈ ਡੱਕਾ ਨਹੀਂ ਕਰ ਸਕਦਾ ਜੇ ਇੱਥੇ ਤੁਸੀਂ ਆਇਆ ਕਰੋਗੇ। ਐਡੀ ਤਕੜੀ ਜਗ੍ਹਾ ਹੈ ਬਾਬੇ ਦੀ, ਬਾਬੇ ਪੰਜਾਬ ਦੀ। ਕਿਸੇ ਨੇ ਕੀਤਾ ਕਰਾਇਆ ਜਾਂ ਕਹਿੰਦੇ ਸਿਆਣੇ ਸੂਣੇ ਜੇ ਕਰ ਦੇਣਾ, ਸਭ ਫੇਲ ਹੈ ਇਹਦੇ ਮੂਹਰੇ, ਬਾਬੇ ਮੂਹਰੇ। ਐਡੀ ਤਕੜੀ ਜਗ੍ਹਾ ਹੈ। ਬਾਕੀ ਉੱਥੇ ਟੂਟੀਆਂ ਤੋਂ ਪਾਣੀ ਭਰ ਕੇ ਆਉਣਾ, ਇੱਥੇ ਬਚਨ ਹੋਇਆ ਬਾਬਾ ਜੀ ਦੇ। ਘਰੇ ਛਿੱਟਾ ਦਿਓ, ਜੇ ਕੋਈ ਘਬਰਾਹਟ ਕਰਦਾ ਉਹਨੂੰ ਪਾਣੀ ਦੇ ਦਿਓ। ਸ਼ਰਤੀਆ ਗੱਲ ਆ ਬਈ ਯਾਰ, ਜੇ ਤੁਸੀਂ ਆ ਕੇ ਦੇਖੋਗੇ ਤੇ ਦਰਸ਼ਨ ਕਰੋਗੇ ਤੁਹਾਨੂੰ ਆਪੇ ਪਤਾ ਲੱਗ ਜੂਗਾ।
ਇੱਥੇ ਮਿਲਦਾ ਜੀ ਪ੍ਰਸ਼ਾਦ ਗੁਰੂ ਘਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ। ਲੱਡੂਆਂ ਦੇ ਬਾਈ ਡੱਬਿਆਂ ਦੇ ਢੇਰ ਹੀ ਲੱਗੇ ਪਏ ਹੁੰਦੇ, ਭਲਾ ਇੰਨੀ ਅਗਲੀ ਜੇ ਸੁੱਖ ਪੂਰੀ ਹੁੰਦੀ ਫੇਰ ਹੀ ਚੜਾ ਕੇ ਜਾਂਦਾ ਜੀ ਅਗਲਾ। ਨਾਲੇ ਦੇਖਦਾ ਨਾਲੇ ਲੱਡੂਆਂ ਦਾ ਪ੍ਰਸ਼ਾਦ ਮਿਲਦਾ ਜੀ। ਇੱਧਰ ਹੈਗਾ ਜੀ ਲੰਗਰ ਹਾਲ, ਬਹੁਤ ਵੱਡਾ ਲੰਗਰ ਹਾਲ ਹੈ। ਚੌਵੀ ਘੰਟੇ ਲੰਗਰ ਚੱਲਦਾ ਜੀ ਬਾਬਾ ਜੀ ਦਾ, ਜਦੋਂ ਮਰਜ਼ੀ ਆਓ ਤੁਹਾਨੂੰ ਲੰਗਰ ਤਿਆਰ ਮਿਲੂ। ਪ੍ਰਸ਼ਾਦਿਆਂ ਦਾ ਤੇ ਚਾਹ ਪਾਣੀ ਦਾ ਲੰਗਰ। ਬਹੁਤ ਖੁੱਲ੍ਹਾ ਡੁੱਲਾ ਤੇ ਪੂਰਾ ਸੋਹਣਾ ਲੰਗਰ ਹਾਲ ਹੈ। ਔਰ ਵੀਡੀਓ ਨੂੰ ਸ਼ੇਅਰ ਕਰਿਓ ਜੀ, ਜੇ ਲੋਕਾਂ ਦਾ ਭਲਾ ਹੋ ਸਕੇ। ਜੋ ਵੀ ਕੋਈ ਭੂਤ।